ਮਤਰੇਏ ਪਿਓ ਨੇ ਧੀ ਦੇ ਘਰ ਵੜ ਕੀਤਾ ਵੱਡਾ ਕਾਂਡ।
ਉੱਦਾਂ ਵੀ ਉਹ ਪ੍ਰੈਗਨੈਂਟ ਵੀ ਹੈਗੇ ਤਾਂ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਕੋਲ 2-3 ਸਾਲ ਦੀ ਬੱਚੀ ਵੀ ਹੈਗੀ ਹੈ। ਅਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਉਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਉਹਨਾਂ ਕੋਲ ਤਿੱਖਾ ਜਿਹਾ ਹਥਿਆਰ ਸੀਗਾ ਇੱਕ।
ਗਰਭਵਤੀ ਨਣਦ ਵੀ ਲਈ ਲਪੇਟੇ 'ਚ।
ਉਹਨਾਂ ਨੇ ਪਹਿਲੇ ਮੇਰੇ ਮਾਰਨ ਮਾਰਨ ਦੀ ਕੋਸ਼ਿਸ਼ ਕੀਤੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਮੇਰੀ ਪਿੱਠ 'ਤੇ ਲੱਗੇ ਹੋਏ ਟਾਂਕੇ ਅਤੇ ਉਹਨਾਂ ਦੇ ਹੱਥ 'ਤੇ। ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤਾਂ ਮੇਰੇ ਛੋਟੇ ਦੀਦੀ ਅੱਗੇ ਹੋਏ ਅਤੇ ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ।
ਪਿਆ ਖਿਲਾਰਾ ਬਣਿਆ ਫਿਲਮੀ ਸੀਨ।
ਉੱਦਾਂ ਤਾਂ ਉਹ ਮੇਰੇ ਫਾਦਰ ਲੱਗਦੇ ਆ, ਬਟ ਮਤਲਬ ਸੌਤੇਲੇ ਫਾਦਰ ਹੈ ਮੇਰੇ। ਹਾਂਜੀ,
ਸਤੇਲੇ ਮਤਲਬ?
ਸੈਕਿੰਡ marriage ਹੋਈ ਹੈ ਮੇਰੀ ਮੰਮੀ ਨਾਲ ਉਹਨਾਂ ਦੀ।
ਠੀਕ ਹੈ।
ਜੀ ਹਾਂ, ਪੰਜਾਬ ਦੇ ਅੰਦਰ ਇੱਕ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਇੱਕ ਮਤਰੇਏ ਪਿਓ ਨੇ ਆਪਣੀ ਹੀ ਸੱਜਰੀ ਵਿਆਹੀ ਧੀ ਦੇ ਘਰ ਵੜ ਵੱਡਾ ਕਾਂਡ ਕਰ ਦਿੱਤਾ। ਹਸਪਤਾਲ ਦੇ ਮੰਜਿਆਂ ਤੇ ਪਈਆਂ ਹੋਈਆਂ ਫੱਟੜ ਇਹ ਮਹਿਲਾਵਾਂ। ਦਰਅਸਲ ਚੂੜਾ ਪਾਏ ਹੋਏ ਇਹ ਜੋ ਮਹਿਲਾ ਦਿਖਾਈ ਦੇ ਰਹੀ ਹੈ, ਦਰਅਸਲ ਇਹ ਉਸੇ ਹੀ ਮਤਰੇਏ ਪਿਓ ਦੀ ਧੀ ਹੈ, ਜਿਸਨੇ ਕਿ ਆਪਣੀ ਹੀ ਧੀ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਤੇ ਉਹ ਵੀ ਉਸਦੇ ਸਹੁਰੇ ਘਰ ਵੜ ਕੇ। ਉੱਥੇ ਹੀ ਦੂਜੇ ਪਾਸੇ ਤੁਹਾਨੂੰ ਮੰਜੇ ਤੇ ਇੱਕ ਹੋਰ ਮਹਿਲਾ ਪਈ ਹੋਈ ਨਜ਼ਰ ਆ ਰਹੀ ਹੈ, ਉਹ ਵੀ ਇਸ ਵਾਰਦਾਤ ਦੀ ਚਪੇਟ ਦੇ ਵਿੱਚ ਆਈ ਹੈ ਤੇ ਨਾਲ ਹੀ ਨਾਲ ਇੱਕ ਹੋਰ ਸ਼ਖਸ ਵੀ ਪਿਆ ਹੈ, ਜੋ ਕਿ ਫੱਟੜ ਹੋਈ ਪਤਨੀ ਦਾ ਪਤੀ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਿਕ ਉਹ ਹੋਰ ਦਾਰੂ ਦੇ ਨਾਲ ਰੱਜਿਆ ਹੋਇਆ ਸੀ ਤੇ ਉਸਨੇ ਇੰਨਾ ਹੀ ਨਹੀਂ, ਇਸ ਸ਼ਖਸ ਨੇ ਆਪਣੀ ਹੀ ਧੀ ਦੀ ਗਰਭਵਤੀ ਨਣਦ ਨੂੰ ਵੀ ਲਪੇਟੇ ਦੇ ਵਿੱਚ ਲਿਆ ਤੇ ਉਸ ਨੂੰ ਵੀ ਬੁਰੇ ਤਰੀਕੇ ਦੇ ਨਾਲ ਜ਼ਖਮੀ ਕੀਤਾ।
ਸਰ, ਮੈਂ ਨਾ ਮੈਂ ਅਤੇ ਮੇਰੇ ਹਸਬੈਂਡ ਅਮਰਦੀਪ ਸਿੰਘ, ਅਸੀਂ 17 ਤਰੀਕ ਨੂੰ ਨਾ ਕੋਰਟ marriage ਕਰਵਾਈ ਸੀਗੀ ਆਪਣੀ ਮਰਜ਼ੀ ਨਾਲ।
ਕਿਹੜੀ ਜਗ੍ਹਾ ਤੋਂ?
hoshairpur.
ਜੀ।
ਅਤੇ ਉਸ ਤੋਂ ਬਾਅਦ ਅਸੀਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ marriage 'ਤੇ ਸਾਡੇ ਨਾਲ ਮੰਮੀ ਡੈਡੀ ਗਏ ਸੀਗੇ, ਮੇਰੇ ਹਸਬੈਂਡ ਦੇ ਮੰਮੀ ਡੈਡੀ ਪੇਰੈਂਟਸ। ਅਤੇ ਉਸ ਤੋਂ ਬਾਅਦ ਆਪਾਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ ਫਿਰ ਆਪਾਂ 22 ਤਰੀਕ ਨੂੰ ਆਏ ਸੀਗੇ ਘਰੇ ਵਾਪਿਸ। ਅਤੇ ਫਿਰ ਉਸ ਤੋਂ 2 ਕੁ ਦਿਨ ਬਾਅਦ ਮੇਰੇ ਹਸਬੈਂਡ ਕੰਮ 'ਤੇ ਗਏ ਸੀਗੇ ਅਤੇ ਮੈਂ ਅਤੇ ਮੇਰੇ ਛੋਟੇ ਦੀਦੀ, ਨਨਾਣ ਮੇਰੇ ਅਤੇ ਇੱਕ ਵੱਡੇ ਨਨਾਣ ਹੈ, ਉਹ ਘਰੇ ਆਏ ਹੋਏ ਸੀ ਅਤੇ ਉਹਨਾਂ ਦੀ 2-3 ਸਾਲ ਦੀ ਬੱਚੀ ਵੀ ਹੈਗੀ ਹੈ ਅਤੇ ਉਹ ਪ੍ਰੈਗਨੈਂਟ ਵੀ ਹੈਗੇ ਆ। ਅਸੀਂ ਤਿੰਨ ਜਣੇ ਘਰੇ ਸੀਗੇ ਅਤੇ ਮੇਰੇ ਫਾਦਰ ਆਏ ਸੀਗੇ ਘਰ ਅਤੇ ਮੈਨੂੰ ਨਹੀਂ ਸੀ ਪਤਾ, ਮੈਂ ਅੰਦਰਲੇ ਰੂਮ 'ਚ ਸੀਗੀ। ਮੇਰੀ ਛੋਟੇ ਦੀਦੀ ਜਿਹੜੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ। ਉਹਦਾ ਝੂਠ ਬੋਲ ਕੇ ਅੰਦਰ ਆਏ ਸੀਗੇ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ। ਉਹਨਾਂ ਨੇ ਇੱਕ ਫਾਈਲ ਵੀ ਫੜੀ ਹੋਈ ਸੀ, ਉਹ 'ਚ ਸਾਨੂੰ ਨਹੀਂ ਪਤਾ। ਉੱਦਾਂ ਤਾਂ ਉਹ ਮੇਰੇ ਫਾਦਰ ਲੱਗਦੇ ਆ, ਬਟ ਮਤਲਬ ਸੌਤੇਲੇ ਫਾਦਰ ਹੈ ਮੇਰੇ। ਹਾਂਜੀ,
ਸਤੇਲੇ ਮਤਲਬ?
ਸੈਕਿੰਡ marriage ਹੋਈ ਹੈ ਮੇਰੀ ਮੰਮੀ ਨਾਲ ਉਹਨਾਂ ਦੀ।
ਠੀਕ ਹੈ, ਅੱਛਾ।
ਅਤੇ ਉਸ ਤੋਂ ਬਾਅਦ ਮੇਰੇ ਦੀਦੀ ਨੇ ਕੁੰਡਾ ਖੋਲ੍ਹਿਆ, ਉਹਨਾਂ ਨੂੰ ਅੰਦਰ ਬਿਠਾਇਆ। ਉਹਨਾਂ ਦੇ ਹੱਥ 'ਚ ਨਾ ਇੱਕ ਫਾਈਲ ਸੀਗੀ, ਸਾਨੂੰ ਨਹੀਂ ਪਤਾ ਉਹ 'ਚ ਕਿਹੜੇ ਕਾਗਜ਼ ਸੀਗੇ, ਪਰ ਉਹਨਾਂ ਨੇ ਇੰਨਾ ਕਿਹਾ ਕਿ ਕੋਰਟ ਵੱਲੋਂ ਆਇਆ ਮੈਂ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ, ਮੈਂ ਅੰਦਰ ਰੂਮ ਸੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ, ਮੈਂ ਪਛਾਣਿਆ ਅਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ। ਉਹ ਥੋੜ੍ਹੀ ਦੂਰ 'ਤੇ ਕੰਮ ਕਰਦੇ, ਉਹ ਆ ਗਏ ਸੀਗੇ ਘਰ 2-3 ਮਿੰਟ 'ਚ। ਅਤੇ ਮੇਰੇ ਜਿਹੜੇ ਵੱਡੇ ਦੀਦੀ ਹੈ, ਉਹ ਨਾ ਪੇਰੈਂਟਸ ਨੂੰ ਫੋਨ ਕਰਨ ਲੱਗੀ ਕਿ ਘਰੋਂ ਕੋਈ ਘਰੇ ਕੋਈ ਆਇਆ, ਤੁਸੀਂ ਆ ਜਾਓ। ਅਤੇ ਜਿੱਦਾਂ ਹੀ ਉਹ ਉੱਠੇ ਫੋਨ ਕਰਨ ਨੂੰ, ਉਹਨਾਂ ਨੇ ਉਹਨੂੰ ਧੱਕਾ ਮਾਰਿਆ ਜ਼ੋਰ ਦੀ। ਉੱਦਾਂ ਵੀ ਉਹ ਪ੍ਰੈਗਨੈਂਟ ਵੀ ਹੈਗੀ ਆ ਅਤੇ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਕੋਲ 2-3 ਸਾਲ ਦੀ ਬੱਚੀ ਵੀ ਹੈਗੀ ਹੈ। ਅਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਉਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਉਹਨਾਂ ਕੋਲ ਤਿੱਖਾ ਜਿਹਾ ਹਥਿਆਰ ਸੀਗਾ ਇੱਕ। ਉਹਨਾਂ ਨੇ ਪਹਿਲੇ ਮੇਰੇ ਮਾਰਨ ਮਾਰਨ ਦੀ ਕੋਸ਼ਿਸ਼ ਕੀਤੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਮੇਰੀ ਪਿੱਠ 'ਤੇ ਲੱਗੇ ਹੋਏ ਟਾਂਕੇ ਅਤੇ ਉਹਨਾਂ ਦੇ ਹੱਥ 'ਤੇ। ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤਾਂ ਮੇਰੇ ਛੋਟੇ ਦੀਦੀ ਅੱਗੇ ਹੋਏ ਅਤੇ ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ। ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਿਲ ਨਾਲ, ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ, ਫਿਰ ਵੀ ਅਸੀਂ ਘਰੋਂ ਬਾਹਰ ਨਿਕਲੇ, ਅਸੀਂ ਬਾਹਰੋਂ ਕੁੰਡਾ ਲਾਇਆ। ਅਤੇ ਫਿਰ ਉਹ ਜਦੋਂ ਆਪਾਂ ਦੌੜਨ ਲੱਗੇ ਨਾ, ਪਹਿਲਾਂ ਦੀਦੀ ਹੁਣਾਂ ਨੂੰ ਤਾਂ ਅਸੀਂ ਬਾਹਰ ਕੱਢਤਾ ਸੀਗਾ, ਪਰ ਜਦੋਂ ਅਸੀਂ ਬਾਹਰ ਨੂੰ ਆਏ ਤਾਂ ਅਸੀਂ ਬਾਹਰੋਂ ਕੁੰਡਾ ਲਾਇਆ। ਉਸ ਤੋਂ ਬਾਅਦ ਵੀ ਉਹ ਕੋਠੇ 'ਤੇ ਚੜ੍ਹ ਕੇ ਉਹਨਾਂ ਨੇ ਐਡੀ ਉੱਚੀ ਦੀਵਾਰ 'ਤੇ ਉੱਤੋਂ ਛਾਲ ਮਾਰੀ ਥੱਲੇ। ਉਦੋਂ ਨੂੰ ਸਾਡੇ ਮੰਮੀ ਡੈਡੀ ਆ ਗਏ ਸੀ, ਉਹਨਾਂ ਨੇ ਫੜ ਲਿਆ। ਅਤੇ ਉਹਨਾਂ ਨੇ ਇੰਨੀ ਪੀਤੀ ਹੋਈ ਸੀ ਨਾ, ਜਦੋਂ ਉਹਨਾਂ ਨੇ ਦੀਵਾਰ ਤੋਂ ਛਾਲ ਮਾਰੀ ਨਾ, ਉਹਨਾਂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗੀ, ਮਤਲਬ ਬੇਹੋਸ਼ ਹੋ ਕੇ ਜਿੱਦਾਂ ਬੰਦਾ ਡਿੱਗ ਜਾਂਦਾ ਨਾ, ਉੱਦਾਂ ਸੀਗਾ। ਉਹਨਾਂ 'ਚ ਉੱਠਣ ਦੀ ਖੁਦ ਨਾ ਹਿੰਮਤ ਵੀ ਨਹੀਂ ਸੀਗੀ। ਅਤੇ ਉਸ ਤੋਂ ਬਾਅਦ ਉੱਥੇ MC ਵੀ ਆਏ ਸੀਗੇ ਸਾਡੇ, ਉਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਫੜ ਕੇ ਰੱਖਿਓ। ਅਸੀਂ ਹੋਸਪਿਟਲ ਆ ਕੇ ਅਤੇ ਪੱਟੀਆਂ ਵਗੈਰਾ ਕਰਵਾਈਆਂ ਅਤੇ ਅਸੀਂ ਥਾਣੇ ਵੀ ਰਿਪੋਰਟ ਦਿੱਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਐਮਸੀਆ ਨੇ ਜਿਹੜਾ ਆ ਉਹ ਵਿਅਕਤੀ ਨੂੰ ਭਜਾ ਦਿੱਤਾ ਮੁੜ ਕੇ। ਕਿੱਥੇ ਆ ਵਿਅਕਤੀ ਉਹ, ਪਤਾ ਕੁਛ
ਹੁਣ ਤਾਂ ਕਹਿੰਦੇ ਵੀ ਪੁਲਿਸ ਸਟੇਸ਼ਨ ਹੈ, ਪਰ ਪੱਕਾ ਨਹੀਂ ਪਤਾ।
ਨਹੀਂ ਹੈ?
ਉੱਥੇ ਹੀ ਦੂਜੇ ਪਾਸੇ ਪੀੜਤਾ ਦੇ ਪਤੀ ਦਾ ਕਹਿਣਾ ਹੈ ਕਿ ਉਸ ਦਾ ਸਹੁਰਾ ਉਸ ਦੇ ਘਰ ਆਇਆ ਸੀ ਤੇ ਉਸ ਦੇ ਵੱਲੋਂ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦਾ ਇਹ ਵੀ ਕਹਿਣਾ ਹੈ ਕਿ ਦਰਅਸਲ ਉਹ ਉਹਨਾਂ ਨੂੰ ਜਾਨੋਂ ਮਾਰਨ ਦੇ ਲਈ ਹੀ ਆਇਆ ਸੀ।
ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਰਟ ਵੱਲੋਂ ਆਇਆ ਪਿਆ। ਇਹਨੇ ਬਾਹਰ ਮੇਰੀ ਸਿਸਟਰ ਨੇ ਪਹਿਲਾਂ ਪੁੱਛਿਆ ਕਿ ਕੌਣ ਆ? ਉਹ ਬੋਲਦਾ ਮੈਂ ਕੋਰਟ ਵੱਲੋਂ ਆਇਆ ਪਿਆ। ਉਹਨੇ ਫਾਰਮ ਫੁਰਮ ਦੂਰੋਂ ਦਿਖਾਏ, ਫਾਈਲ ਫੂਲ ਦਿਖਾਈ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ। ਮੇਰੀ ਵਾਈਫ ਪਿਛਲੇ ਕਮਰੇ 'ਚ ਸੀਗੀ, ਉਹਨੂੰ ਪਤਾ ਨਹੀਂ ਸੀਗਾ ਹੈ ਨਾ। ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਨਾ, ਰਿਲੇਟਿਵ ਹੈ ਨਾ ਕੋਈ। ਅਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਆਵਾਜ਼ ਸੁਣੀ ਕਿ ਨਹੀਂ, ਇਹ ਆਵਾਜ਼ ਉਹਨਾਂ ਦੀ ਹੈ। ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਆ ਗਏ, ਘਰ ਆਏ ਪਏ ਆ, ਜਲਦੀ ਆ ਜਾਓ ਤੁਸੀਂ, ਕੁਛ ਵੀ ਹੋ ਸਕਦਾ। ਅਤੇ ਮੈਂ ਆ ਗਿਆ। ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਿਕਿਉਰਿਟੀ ਗਾਰਡ ਪ੍ਰਾਈਵੇਟ। ਅਤੇ ਉਹ ਤਾਂ ਚਲੋ ਮੈਂ ਦੂਰ ਸੀਗਾ, ਦੂਰ ਨਹੀਂ ਸੀਗਾ, ਥੋੜ੍ਹਾ ਲਾਗੇ ਹੀ ਸੀਗਾ ਅਤੇ ਮੈਂ ਜਲਦੀ ਪਹੁੰਚ ਗਿਆ। ਜੇ ਬਾਈ ਚਾਂਸ ਨਾ ਪਹੁੰਚਦਾ, ਕੁਛ ਵੀ ਹੋ ਸਕਦਾ ਸੀਗਾ ਉੱਥੇ। ਅਤੇ ਉੱਥੇ ਜਿੱਦਾਂ ਮੈਂ ਪਹੁੰਚਿਆ, ਉਹਨੇ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ 'ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ ਪੰਜ ਛੇ ਬੰਦੇ ਮਾਰ ਕੇ ਆਉਣੇ ਆ। ਲਾਸਟ ਕੋਲ 'ਚ ਕਿਸੇ ਨੇ ਗੱਲ ਕੀਤੀ, ਮੈਂ ਪੰਜ ਛੇ ਬੰਦੇ ਮਾਰ ਕੇ ਆਉਣੇ ਅਤੇ ਮੇਰੀ ਜ਼ਮਾਨਤ ਦੇ ਪੇਪਰ ਤਿਆਰ ਰੱਖਿਓ। ਜਿੱਦੀ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ, ਅਤੇ ਨਾਲ ਹੀ ਮੈਂ ਖੜ੍ਹਾ ਹੋਇਆ। ਉਹਨੇ ਨੇ ਮੇਰੀ ਸਿਸਟਰ ਖੜ੍ਹੀ, ਮੇਰੀ ਭੈਣ ਨੂੰ, ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ, ਅਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਅਤੇ ਉਹਨੇ ਫੋਨ ਖੋਲ੍ਹਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ, ਅਤੇ ਮੁੜ ਕੇ ਫਿਰ ਉਹਨੇ ਜਿੱਦੇ ਧੱਕਾ ਮਾਰਿਆ, ਨਾਲ ਹੀ ਉਹਨੇ ਪਿੱਛੋਂ ਤੇਜ਼ ਧਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਰ ਫਿਰ ਚੀਕ ਚਿਹਾੜਾ ਹੀ ਰਿਹਾ ਅੰਦਰ, ਫਿਰ ਖੂਨ ਖੂਨ ਹੀ ਮਤਲਬ ਹੋ ਗਿਆ ਸਾਰੇ ਪਾਸੇ। ਫਿਰ ਮਤਲਬ ਸਮਝ ਲਓ ਕਿ ਇੱਕ ਹਿਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ, ਗਲੇ 'ਤੇ ਮਾਰਨ ਦੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ ਸੀਗਾ?
ਸਰ ਇਹ 11, 11:15, 11:30, 11 ਦੇ ਵਿੱਚ ਵਿੱਚ ਨੇ।
ਕੋਈ ਆਂਢ ਗੁਆਂਢ, ਕੋਈ ਛਡਾਉਣ ਵਾਲਾ ਕੁਛ?
ਸਰ ਆਂਢ ਗੁਆਂਢ ਵੀ ਇੱਥੇ ਇੱਕ ਹਿਸਾਬ ਦਾ ਸੀਗੇ ਉੱਥੇ ਅੰਦਰ, ਸਾਡੇ ਘਰ ਅੰਦਰ ਹੋਈ ਨਾ ਵਾਰਦਾਤ।
ਅੱਛਾ, ਅੰਦਰ ਹਮਲਾ ਹੋਇਆ।
ਉਹ ਹਾਂਜੀ ਅੰਦਰ ਹੋਇਆ ਨਾ, ਬਾਹਰ ਹੁੰਦਾ ਤਾਂ ਫਿਰ ਥੋੜ੍ਹੀ ਅਲੱਗ ਗੱਲ ਸੀ। ਅੰਦਰ ਅੰਦਰ ਆ ਕੇ ਹਮਲਾ ਕੀਤਾ ਉਹਨੇ ਅਤੇ ਗੁਆਂਢ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀਗਾ।
ਹੂੰ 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 ਹੂੰ
ਜਦੋਂ ਆਪਾਂ ਬਾਹਰ ਗਏ, ਉਸ ਤੋਂ ਬਾਅਦ ਪਤਾ ਲੱਗਾ।
ਉੱਥੇ ਹੀ ਦੂਜੇ ਪਾਸੇ ਇਸ ਸਾਰੀ ਵਾਰਦਾਤ ਤੋਂ ਬਾਅਦ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਥਾਣੇ ਦੇ ਬਾਹਰ ਧਰਨਾ ਲਗਾਇਆ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਾਡੇ ਮੁੰਡੇ ਨੇ ਕੋਰਟ marriage ਕੀਤੀ ਸੀਗੀ।
ਕਦੋਂ ਕੀਤੀ ਸੀ?
ਇਹ 17 ਤਰੀਕ ਨੂੰ ਕੀਤੀ ਸਰ, ਤੇ ਇਸ ਮਹੀਨੇ ਦੀ 17 ਤਰੀਕ ਨੂੰ। ਤੇ ਇਹਨਾਂ ਨੇ ਲਾਵਾਂ ਫੇਰੇ ਵੀ ਸਰਟੀਫਿਕੇਟ ਉਹ ਵੀ ਲਿਆ ਹੋਇਆ ਲਾਵਾਂ ਫੇਰਿਆਂ ਦਾ, ਤੇ ਕੋਰਟ ਦੀ ਪ੍ਰੋਟੈਕਸ਼ਨ ਵੀ ਇਹਨਾਂ ਨੂੰ ਮਿਲ ਗਈ, ਸਾਰਾ ਕੁਝ ਹੋਇਆ ਪਿਆ ਆ। ਤੇ ਇਹਨਾਂ ਨੇ ਇੱਥੇ 21 ਤਰੀਕ ਨੂੰ, 20 21 ਤਰੀਕ ਨੂੰ ਸਾਡੇ ਕੋਲ ਇੱਥੇ ਆ ਗਏ ਆ ਇਹ marriage ਕਰਾ ਕੇ। ਅਸੀਂ ਵੀ ਨਾਲ ਹੀ ਸੀਗੇ ਜਦੋਂ marriage ਹੋਈ ਆ ਨਾ, ਲਾਵਾਂ ਫੇਰੇ ਕਰਾਏ ਆ, ਅਸੀਂ ਮਾਂ ਪਿਓ ਦੋਨੇ ਅਸੀਂ ਨਾਲ ਹੀ ਸੀਗੇ। ਤੇ ਜਦੋਂ ਇੱਥੇ ਆ ਗਏ ਆ, ਉਸ ਤੋਂ ਬਾਅਦ ਚਲੋ ਮਾੜਾ ਮੋਟਾ ਹੁੰਦਾ ਹੀ ਨਿਆਣਿਆਂ ਦਾ ਵੀ, ਚਲੋ ਕੋਈ ਚਾਹ ਪਾਣੀ ਜਾਂ ਕੁਛ ਵੀ, ਖੁਸ਼ੀ ਹੁੰਦੀ ਆ ਸਾਰਿਆਂ ਨੂੰ, ਪਰ ਸਾਡੀ ਖੁਸ਼ੀ ਵਿੱਚ ਭੰਗ ਪਾਇਆ ਗਿਆ।
ਕਿਸ ਨੇ ਪਾਇਆ ਔਰ ਜਿਹੜੀ ਕੋਰਟ ਦੀ ਪ੍ਰੋਟੈਕਸ਼ਨ ਆ ਉਹ ਤੁਸੀਂ ਥਾਣੇ ਦਿੱਤੀ ਸੀ?
ਸਰ ਥਾਣੇ ਉਹ ਕਹਿੰਦੇ ਆਨਲਾਈਨ ਚੜ੍ਹੀ ਹੋਈ ਆ, ਆਨਲਾਈਨ ਆ ਜਾਂਦੀ ਆ ਸਰ, ਉਹ ਦਿੱਤੀ ਹੋਈ ਆ, ਆਨਲਾਈਨ ਹੈਗੀ ਆ ਉਹ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਸਾਡੀ ਵਕੀਲਾਂ ਨਾਲ ਉੱਥੇ ਕੋਰਟ ਵਿੱਚ ਗੱਲ ਹੋਈ ਸੀਗੀ ਵੀ ਤੁਹਾਡੀ 1 ਜਾਂ 2 ਦਿਨ ਦੇ ਵਿੱਚ ਨਾ ਤੁਹਾਡੀ ਆਨਲਾਈਨ ਥਾਣੇ ਦੇ ਵਿੱਚ ਪੁੱਜ ਜਾਣੀ ਆ।
ਅੱਛਾ
ਅਸੀਂ SHO ਸਾਹਿਬ ਨਾਲ ਵੀ ਮਿਲੇ ਸੀਗੇ ਜਦੋਂ ਉੱਥੇ ਸਾਡੀ ਗੱਲ ਹੋਈ ਸੀ, ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਆ, ਜਿਹੜੀ ਆਨਲਾਈਨ ਉਹ ਤਾਂ ਪੁੱਜ ਗਈ ਹੋਈ ਆ, ਪਰ ਤੁਹਾਡੇ ਜਿਹੜੇ ਬੱਚੇ ਆ ਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ ਕਹਿੰਦੇ, ਜਦ ਕਿ ਰਾਈਟ ਨਹੀਂ ਬਣਦਾ ਪੇਸ਼ ਹੋਣ ਦਾ।
ਅੱਛਾ ਅੱਛਾ।
ਪਿੱਛੇ ਬੈਠੀ ਹੋਈ ਸੀ ਪਿਛਲੇ ਕਮਰੇ 'ਚ, ਉਹਨੇ ਆਵਾਜ਼ ਸੁਣੀ ਵੀ ਇਹ ਸ਼ਾਇਦ ਮੇਰੇ ਪਾਪਾ ਦੀ ਆਵਾਜ਼ ਆ ਇਹ। ਜਦੋਂ ਉਹਨੇ ਇੰਨੀ ਗੱਲ ਸੁਣੀ ਮੇਰੇ ਪਾਪਾ ਦੀ ਆਵਾਜ਼ ਆ, ਤਾਂ ਉਹਨੇ ਆਪਣੇ ਘਰ ਵਾਲੇ ਨੂੰ, ਮੇਰੇ ਲੜਕੇ ਨੂੰ, ਅਮਰਦੀਪ ਸਿੰਘ ਨੂੰ ਫੋਨ ਕੀਤਾ। ਉਹ ਉਸ ਵੇਲੇ ਕੰਮ 'ਤੇ ਸੀਗਾ ਤੇ ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਜੀ ਆਏ ਆ। ਉਹਨਾਂ ਨੇ ਇਹ ਕਿਹਾ ਵੀ ਮੇਰੇ ਪਾਪਾ ਜੀ ਆਏ ਆ, ਤੇ ਉਹ ਆ ਗਏ। ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਫੋਨ ਆ ਗਿਆ। ਮੈਂ ਤੇ ਮੇਰੀ ਘਰ ਵਾਲੀ ਦੋਨੇ ਇਕੱਠੇ ਸੀਗੇ, ਤੇ ਫੋਨ ਆਇਆ ਵੀ ਕੋਰਟ ਤੋਂ ਕੋਈ ਆਇਆ ਹੈਗਾ, ਸਾਡੀ ਕੁੜੀ ਨੇ ਫੋਨ ਕੀਤਾ ਹੈਗਾ। ਤੇ ਅਸੀਂ ਤਾਂ ਹੁਣ ਚਲੋ ਲੇਟ ਹੀ ਪੁੱਜਣਾ ਸੀਗਾ, ਸਾਨੂੰ ਕੀ ਪਤਾ ਸੀਗਾ ਕੀ ਚੱਕਰ, ਨਹੀਂ ਤਾਂ ਅਸੀਂ ਵੀ ਉਸੇ ਵੇਲੇ ਪੁੱਜ ਜਾਂਦੇ। ਤੇ ਸਾਡਾ ਲੜਕਾ ਜਦੋਂ ਹਜੇ ਉਹ ਨਹੀਂ ਆਇਆ ਸੀਗਾ ਤੇ ਗੱਲਬਾਤ ਕਰਦੇ ਪਏ ਸੀਗੇ, ਲੜਕਾ ਸਾਡਾ ਅੰਦਰ ਜਾ ਕੇ ਬੈਠਿਆ, ਉਹਨੇ ਵੀ ਪਤਾ ਨਹੀਂ ਪਹਿਲੀ ਵਾਰ ਦੇਖਿਆ ਉਹਨੂੰ ਜਾਂ ਨਹੀਂ ਦੇਖਿਆ ਸੀਗਾ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਉਹ ਵੀ ਬੈਠਿਆ ਉੱਥੇ, ਗੱਲਬਾਤ ਹੋਈ ਆ। ਤੇ ਫਿਰ ਉਹਨੇ ਕਿਹਾ, ਜਦੋਂ ਲੜਕਾ ਸਾਡਾ ਉੱਥੇ ਆ ਕੇ ਬਹਿ ਗਿਆ ਨਾ, ਫਿਰ ਉਹਨੇ ਕਿਹਾ, ਕਹਿੰਦਾ ਕੁੜੀ ਨੂੰ ਬੁਲਾਓ। ਉਹਦੇ ਚਾਚੇ ਨੇ ਕਿਹਾ ਨਾ ਕੁੜੀ ਨੂੰ ਬੁਲਾਓ, ਤੇ ਕੁੜੀ ਬਾਹਰ ਆਈ ਆ। ਕੁੜੀ ਨੇ ਉਹਦੇ ਪੈਰੀ ਹੱਥ ਲਾਇਆ ਆਪਣੇ ਚਾਚੇ ਦੇ, ਤੇ ਬਸ ਉਹ ਬਹਿ ਗਏ ਆ। ਤੇ ਉਹ ਚਾਚੇ ਨੇ ਆਪਣੀ ਜੇਬ 'ਚੋਂ ਫੋਨ ਕੱਢਿਆ, ਫੋਨ 'ਤੇ ਇੱਕ ਗੱਲ ਕਹੀ ਆ ਉਹਨੇ, ਕਹਿੰਦਾ ਅੱਜ ਮੈਂ 4-5 ਬੰਦੇ ਮਾਰ ਕੇ। ਮੈਂ ਕਿਹਾ ਸਰ ਜੀ ਪੂਰਾ ਕਹਿੰਦੇ ਨਸ਼ਾ ਕੀਤਾ ਹੋਇਆ ਸੀ ਉਹਨੇ, ਸ਼ਰਾਬ ਪੀਤੀ ਹੋਈ ਸੀ, ਪਤਾ ਨਹੀਂ ਕਾਹਦਾ ਕਾਹਦਾ ਨਸ਼ਾ ਕੀਤਾ ਹੋਇਆ ਸੀ ਸਰ ਜੀ ਉਹਨੇ। ਤੇ ਜਦੋਂ ਮੁੰਡਾ ਸਾਡਾ ਉੱਥੇ ਬੈਠਾ, ਜਦੋਂ ਕੁੜੀ ਆਈ ਆ, ਜਦੋਂ ਉਹਨੇ ਫੋਨ ਕੀਤਾ ਗਾ, ਉਸ ਤੋਂ ਬਾਅਦ ਉਹਨੇ ਬੈਗ ਖੁੱਲ੍ਹਾ ਸੀਗਾ, ਉਸ ਨੇ ਬੈਗ ਵਿੱਚੋਂ ਆਪਣਾ ਇੱਕ ਹਥਿਆਰ ਕੱਢਿਆ ਬੜਾ ਤੇਜ਼ਧਾਰ, ਜਿਹੜਾ ਨੇਪਾਲੀ ਆਰਮੀ ਦੇ ਵਿੱਚ ਹੁੰਦਾ ਨਾ, ਖੁਰਕਰੀ ਬੋਲਦੇ ਆ ਉਹਨੂੰ, ਪਤਾ ਨਹੀਂ ਕੀ ਬੋਲਦੇ ਸਰ, ਉਹ ਕੱਢਿਆ ਉਹਨੇ।
ਉਹ ਕੱਢ ਕੇ ਜਿਉਂ ਲੱਗਾ ਘੁਮਾਉਣ, ਉਹ ਕਦੀ ਕਿਸੇ ਦੇ ਮਾਰੇ, ਕਦੀ ਕਿਸੇ ਦੇ ਮਾਰੇ। ਉਹ ਮੁੰਡੇ ਨੇ ਬਥੇਰਾ ਬਚਾਅ ਕੀਤਾ ਪਰ ਬਚਾਅ ਨਹੀਂ ਹੋ ਸਕਿਆ, ਮੁੰਡਾ ਖਾਲੀ।
ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਕਦੋਂ ਤੱਕ ਇਨਸਾਫ ਦਿਵਾਇਆ ਜਾਂਦਾ ਹੈ ਤੇ ਹਮਲਾ ਕਰਨ ਵਾਲੇ ਪਿਓ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। jagbani ਟੀਵੀ ਦੇ ਲਈ hoshairpur ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।